ਨੋ ਡਾਊਟ ਹੈ ਕਿ ਸਿਸਟਮ ਦੇ ਵਿੱਚ ਬਹੁਤ ਵੱਡਾ ਬਦਲਾਅ ਆਇਆ ਹੈ ਤੇ ਇਸ ਸਾਰੇ ਦੇ ਵਿੱਚ ਜਿੰਨੇ ਵੀ ਇੱਥੇ ਪੋਲੀਟੀਕਲ ਲੋਕ ਬੋਲ ਕੇ ਗਏ ਨੇ, ਭਾਵੇਂ ਕਿ ਗਲਤੀਆਂ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਹੁੰਦੀਆਂ, ਰਾਜਸੀ ਧੱਕੇਸ਼ਾਹੀ ਹੁੰਦੀ ਆ, ਪਰ ਜਾਂਦੇ ਜਾਂਦੇ ਸਾਰੇ ਜਿਹੜਾ ਪਟਾ ਹੈ, ਉਹ ਤੁਹਾਡੇ ਗਲ ਪਾ ਕੇ ਗਏ ਨੇ। ਸਾਰੀ ਜ਼ਿੰਮੇਵਾਰੀ ਉਹ ਤੁਹਾਡੇ ਤੇ ਸਿੱਟ ਕੇ ਗਏ ਨੇ ਕਿ ਤੁਸੀਂ ਸਮਾਜ ਦਾ, ਲੋਕਤੰਤਰ ਦਾ ਚੌਥਾ ਥੰਮ੍ਹ ਹੈ, ਸਮਾਜ ਨੂੰ ਸ਼ੀਸ਼ਾ ਦਿਖਾਉਣ ਵਾਲੇ ਨੇ। ਜਦੋਂ ਤੁਸੀਂ ਸਮਾਜ ਨੂੰ ਸ਼ੀਸ਼ਾ ਦਿਖਾਉਣ ਵਾਲੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਤੁਹਾਡੀ ਜ਼ਿੰਮੇਵਾਰੀ ਆ ਜਿਹੜੀ, ਉਹ ਫਿਰ ਹੋਰ ਵੀ ਵੱਧ ਜਾਂਦੀ ਆ, ਕਿਉਂਕਿ ਤੁਸੀਂ ਸਮਾਜ ਨੂੰ ਇੱਕ ਸੇਧ ਦੇਣੀ ਆ ਕਿ ਕੀ ਚੰਗਾ ਹੋ ਰਿਹਾ ਹੈ, ਕੀ ਗਲਤ ਹੋ ਰਿਹਾ ਹੈ, ਉਹ ਸੱਚ ਦਾ ਸੱਚ ਜਾਂ ਝੂਠ ਤੁਸੀਂ ਉਜਾਗਰ ਕਰਨਾ ਹੈ। ਤੁਸੀਂ ਉਹ ਲੋਕ ਨੇ, ਜਦੋਂ ਅੱਜ ਭੁੱਲਰ ਸਾਹਿਬ ਜ਼ਿਕਰ ਕਰਕੇ ਗਏ ਨੇ, ਜਦੋਂ ਅੱਜ ਹਨੇਰੀ ਚੱਲ ਰਹੀ ਆ, ਝੱਖੜ ਝੁੱਲ ਰਿਹਾ ਹੈ, ਇਸ ਝੱਖੜ ਝੁੱਲਦੇ ਦੇ ਵਿੱਚ ਦੀਵੇ ਬਾਲਣੇ ਸੌਖੇ ਨਹੀਂ ਹੈਗੇ। ਜਦੋਂ ਹਵਾ ਚੱਲਦੀ ਹੋਵੇ, ਉਸ ਚੱਲਦੀ ਹਵਾ ਦੇ ਰੁੱਖ ਦੇ ਉਲਟ ਚੱਲਣਾ ਕੋਈ ਸੌਖਾ ਕਾਰਜ ਨਹੀਂ। ਪਰ ਮੈਨੂੰ ਮਾਣ ਆ, ਤੁਹਾਡੇ ਅੱਗੇ ਮੇਰਾ ਸਿਰ ਝੁਕਦਾ ਹੈ ਕਿ ਤੁਸੀਂ ਉਹ ਲੋਕ ਨੇ ਜਿਨ੍ਹਾਂ ਨੇ ਵੱਡੇ ਵੱਡੇ ਝੱਖੜਾਂ ਦੇ ਅੱਗੇ ਆਪਣੇ ਆਪ ਨੂੰ ਝੁਕੇ ਨਹੀਂ, ਅੱਜ ਵੀ ਸਿਰ ਉੱਚਾ ਕਰਕੇ, ਧੌਣ ਉੱਚੀ ਕਰਕੇ ਚੱਲਦੇ ਨੇ। ਭਾਵੇਂ ਕਿ ਬਹੁਤ ਸਾਰੇ ਮੈਂਬਰਾਂ ਨੂੰ, ਸਾਡੇ ਬਹੁਤ ਸਾਰੇ ਸਾਥੀਆਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆਈਆਂ, ਪਰਚੇ ਵੀ ਦਰਜ ਹੋਏ ਨੇ। ਪ੍ਰਧਾਨ ਜੀ ਹੋਰਾਂ ਨੇ ਰਿਪੋਰਟ ਪੜ੍ਹੀ ਆ, ਕਿਉਂਕਿ ਜਦੋਂ ਵੀ ਕੋਈ ਗੱਲ ਹੁੰਦੀ ਆ, ਸਾਡੇ ਕੋਲ ਚੰਡੀਗੜ੍ਹ ਗੱਲ ਪਹੁੰਚਦੀ ਆ। ਇਹ ਸੁਭਾਵਿਕ ਆ, ਕਿਉਂਕਿ ਅਸੀਂ ਸਟੇਟ ਬਾਡੀ ਦਾ ਹਿੱਸਾ ਹੈ, ਰਾਜਧਾਨੀ 'ਚ ਬੈਠੇ ਆ, ਸਾਡੀ ਜ਼ਿੰਮੇਵਾਰੀ ਬਣਦੀ ਆ ਜਦੋਂ ਅਸੀਂ ਸਟੇਟ ਬਾਡੀ ਦੇ ਵਿੱਚ ਕੰਮ ਕਰ ਰਹੇ ਹਾਂ ਕਿ ਤੁਸੀਂ ਆਪਣੇ ਦੁੱਖ ਤਕਲੀਫਾਂ ਸਾਨੂੰ ਦੱਸਣੀਆਂ ਤੇ ਅਸੀਂ ਉਹਨਾਂ ਨੂੰ ਹੱਲ ਕਰਾਉਣੇ ਨੇ। ਇਹ ਸਾਡਾ ਇੱਕ ਮੁੱਢਲਾ ਕਰਤੱਵ ਆ, ਸਾਡੀ ਡਿਊਟੀ ਆ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਅੱਜ ਵੀ ਖੜ੍ਹੇ ਹਾਂ, ਲੜ ਰਹੇ ਹਾਂ ਕਿ 2-2 ਸਾਲ, 2.5-2.5 ਸਾਲ ਸਾਨੂੰ ਸੀਐਮਓ ਦੇ ਵਿੱਚ ਜਾਂ ਸੀਐਮਆਰ ਦੇ ਵਿੱਚ ਸਾਡੀ ਐਂਟਰੀ ਨਹੀਂ ਹੁੰਦੀ, ਜਾਂ ਸਾਨੂੰ ਖਬਰਾਂ ਰੋਕਣ ਵਾਸਤੇ ਦਬਾਅ ਪਾਇਆ ਜਾਂਦਾ ਹੈ, ਫੇਸਬੁੱਕ ਪਰ ਕੁਝ ਨਾ ਲਿਖੋ ਜੀ, ਤੁਸੀਂ ਆਪਣੇ ਟਵਿੱਟਰ ਤੇ ਨਾ ਲਿਖੋ ਵੀ, ਤੇ ਹਰ ਪਾਸੇ ਨੂੰ ਦਬਾਅ ਪਾਇਆ ਜਾਂਦਾ। ਇਹਦੇ ਬਾਵਜੂਦ ਵੀ ਅਸੀਂ ਤੁਹਾਡੇ ਦੁਆਵਾਂ ਕਰਕੇ, ਤੁਹਾਡੇ ਸਹਿਯੋਗ ਕਰਕੇ ਅਸੀਂ ਇਹ ਮੰਨਦੇ ਆ।